ਇੱਕੋ ਹੀ ਅਰਦਾਸ ਕਰੀਦੀ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਕਿ ਬਾਬਾ ਜੀ, ਦੁੱਖ ਹੋਵੇ, ਸੁੱਖ ਹੋਵੇ, ਜਿਵੇਂ ਦੇ ਮਰਜ਼ੀ ਹਾਲਾਤ ਹੋਣ, ਮੈਨੂੰ ਤੁਹਾਡਾ ਹੀ ਸਾਥ ਚਾਹੀਦਾ, ਹੋਰ ਕਿਸੇ ਦਾ ਨਹੀਂ ਚਾਹੀਦਾ। ਮੈਂ ਕਦੇ ਜਾ ਕੇ ਪੈਸਾ, ਚੰਗਾ ਸਮਾਂ ਕੁਛ ਨਹੀਂ ਮੰਗਿਆ। ਮੈਂ ਹਮੇਸ਼ਾ ਮੰਗਦਾ ਬਾਬਾ ਜੀ ਦਾ ਸਾਥ, ਕਿਉਂਕਿ ਇਹਦੇ ਤੋਂ ਵੱਡਾ ਸਾਥ ਕੋਈ ਨਹੀਂ, ਇਹਦੇ ਤੋਂ ਵੱਡੀ ਦੌਲਤ ਕੋਈ ਨਹੀਂ, ਇਹਦੇ ਤੋਂ ਵੱਡੀ ਖੁਸ਼ੀ ਕੋਈ ਨਹੀਂ। ਜਿੰਨਾ ਤੁਸੀਂ ਮਾਲਕ ਦੇ ਕੋਲ ਜਾ ਕੇ ਮਾਲਕ ਨੂੰ ਮੰਗੋਗੇ ਨਾ, ਤੁਹਾਡੇ ਘਰ ਸੁੱਖਾਂ ਦੇ ਖਜ਼ਾਨੇ ਭਰ ਜਾਣਗੇ। ਦੁਨੀਆ ਮੰਗਦੀ ਪੈਸਾ, ਦੁਨੀਆ ਮੰਗਦੀ ਰੁਤਬਾ, ਪਰ ਸੱਚਾ ਸੁੱਖ ਉਸ ਮਾਲਕ ਤੋਂ ਇਲਾਵਾ ਕੁਝ ਨਹੀਂ ਹੈਗਾ ਇੱਥੇ। ਜਿੰਨੇ ਉਹਨੂੰ ਮੰਗ ਲਿਆ, ਉਹਦੇ ਕੋਲ ਸਭ ਕੁਝ ਹੈਗਾ ਇੱਥੇ। ਜਿਹਦੇ ਕੋਲ ਉਹ ਬਹਿ ਗਿਆ, ਜਿਹਦੇ ਨਾਲ ਉਹਦੀ ਸੱਚੀ ਯਾਰੀ ਲੱਗ ਗਈ, ਉਹਨੂੰ ਫਿਰ ਇੱਥੇ ਕੁਝ ਨਹੀਂ ਲੋੜ ਹੈਗੀ, ਉਹਨੂੰ ਫਿਰ ਹੋਰ ਕਿਸੇ ਯਾਰੀ ਦੀ ਲੋੜ ਨਹੀਂ ਹੈਗੀ ਇੱਥੇ। ਤੇ ਬਾਬਾ ਦੀਪ ਸਿੰਘ ਦੀ ਯਾਰੀ ਪੂਰੇ ਜੱਗ ਨਾਲੋਂ ਨਿਆਰੀ ਹੈ। ਤੁਹਾਡਾ ਕੋਈ ਗਲਤ ਕਰਨਾ ਚਾਹੁੰਦਾ ਨਾ ਜੇ ਮਨ ਦੇ ਅੰਦਰ, ਕਰਨਾ ਤਾਂ ਮੈਂ ਕਹਿੰਦਾ ਬਹੁਤ ਦੂਰ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਸਕਦਾ। ਬਾਬਾ ਦੀਪ ਸਿੰਘ ਜੀ ਜਦੋਂ ਰਾਖੀ ਕਰਨ ਤੇ ਆ ਜਾਣ ਨਾ, ਆਪਣੇ ਬੰਦੇ ਨੂੰ ਰੱਖਣ ਤੇ ਆ ਜਾਣ, ਤਾਂ ਪੂਰੀ ਦੁਨੀਆ ਇੱਕ ਪਾਸੇ ਹੋ ਜੇ ਤੁਹਾਡਾ ਵਿਗਾੜਨ ਲਈ। ਬਾਬਾ ਜੀ ਨੇ ਤੁਹਾਡਾ ਵਾਲ ਵੀ ਨਹੀਂ ਵਿੰਗਾ ਹੋਣ ਦੇਣਾ, ਬਾਬਾ ਜੀ ਨੇ ਤੁਹਾਨੂੰ ਕੁਝ ਹੋਣ ਹੀ ਨਹੀਂ ਦੇਣਾ। ਸੋ ਉਹਨਾਂ ਤੋਂ ਇਲਾਵਾ ਕਿਸੇ ਨੂੰ ਮੰਗੀਦਾ ਹੀ ਨਹੀਂ ਤੇ ਉਹਨਾਂ ਤੋਂ ਵੱਧ ਕਿਸੇ ਨੂੰ ਪਿਆਰ ਕਰੀਦਾ ਹੀ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ।